ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਿਰਕ ਸਾਹਿਬ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਧੰਨਵਾਦ ਜੀ।
ਵਿਰਕ ਸਾਹਿਬ, ਇੱਕ ਗੱਲ ਮੈਨੂੰ ਅੱਜ ਬੜੀ ਯਾਦ ਆਈ ਕਿ ਕਰੀਬ 9-10 ਸਾਲ ਪਹਿਲਾਂ ਇੱਕ ਚੀਜ਼ ਦਾ ਬੜਾ ਵੱਡਾ ਮਖੌਲ ਉਡਾਇਆ ਗਿਆ ਸੀਗਾ ਆਪ ਪਾਰਟੀ ਵੱਲੋਂ ਤੇ ਕਾਂਗਰਸ ਪਾਰਟੀ ਵੱਲੋਂ। ਉਹ ਮਖੌਲ ਸੀ ਜਿਹੜਾ ਜਿਸ ਚੀਜ਼ ਦਾ ਉਡਾਇਆ ਸੀ, ਉਹ ਸੀ ਪਾਣੀ ਵਾਲੀ ਬੱਸ ਜੀ, ਜਿਹਦੀ ਕਿ ਅੱਜ ਬੜੀ ਲੋੜ ਮਹਿਸੂਸ ਹੋ ਰਹੀ ਹੈ। ਉਹ ਚਲਾਈ ਸੀ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਤੇ ਉਦੋਂ ਉਹ ਲੋਕਾਂ ਨੇ ਬੜੇ ਤੰਜ ਕੱਸੇ ਸੀਗੇ। ਉਹਦੇ ਬਾਰੇ ਤੁਹਾਡਾ ਕੀ ਵਿਚਾਰ ਹੈ?
ਗੱਲ ਐਵੇਂ ਹੈ ਸੰਧੂ ਸਾਹਿਬ, ਜਿਹੜੀ ਤੁਸੀਂ ਮਖੌਲ ਦੀ ਗੱਲ ਕੀਤੀ ਨਾ, ਇਹਨਾਂ ਦੋਵਾਂ ਪਾਰਟੀਆਂ ਦੇ ਵਿੱਚ ਇੱਕ ਵੱਡੀ ਕਵਾਇਦ ਹੈ ਕਿ ਉਹ ਇੱਕ ਪੰਜਾਬੀ ਦਾ ਅਖਾਣ ਹੈ, ਗੱਲੀਂ ਬਾਤੀਂ ਮੈਂ ਵੱਡੀ, ਕਰਤੂਤੀਂ ਵੱਡੀ ਜਠਾਣੀ।
ਜਠਾਣੀ ਜੀ।
ਜਦੋਂ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਲੋਕਾਂ ਨਾਲ ਇਹ ਵਾਅਦਾ ਕੀਤਾ ਸੀ ਤੇ ਇਹ ਲੋਕ ਮਖੌਲ ਉਡਾਉਂਦੇ ਸੀ ਜੀ ਕਿ ਕਿਹੜੀ ਧਰਤੀ ਇਹੋ ਜਿਹੀ ਪੰਜਾਬ 'ਚ ਜਿੱਥੇ ਪਾਣੀ ਵਾਲੀਆਂ ਬੱਸਾਂ ਚੱਲਣਗੀਆਂ। ਤੇ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਹਰੀਕੇ ਨੂੰ ਟੂਰਿਜ਼ਮ ਦਾ ਦਰਜਾ ਦਿੱਤਾ ਹੋਇਆ ਸੀ। ਜੀ। ਉੱਥੇ ਲਿਆ ਕੇ ਇੱਕ ਬੱਸ ਉਹਨਾਂ ਨੇ ਚਲਾ ਦਿੱਤੀ ਵੀ ਇੱਥੇ ਸੈਲਾਨੀ ਆਉਣਗੇ। ਜਿਵੇਂ ਬਾਹਰ ਆਪਾਂ ਜਾਂਦੇ ਆਂ, ਤੁਸੀਂ ਵੀ ਸ਼ਾਇਦ ਬਾਹਰ ਗੇੜਾ ਲਾਇਆ ਹੋਵੇਗਾ, ਬੜੀਆਂ ਝੀਲਾਂ ਬਣੀਆਂ ਨੇ, ਬੜੇ ਸਥਾਨ ਇਹੋ ਜਿਹੇ ਬਣੇ ਆ ਜਿਹੜੇ ਲੋਕ ਘੁੰਮਣ ਫਿਰਨ ਜਾਂਦੇ ਆ, ਤੇ ਇਹੋ ਜਿਹੀਆਂ ਬੱਸਾਂ ਬਣੀਆਂ ਨੇ ਜਿਹਦੇ 'ਚ ਬੈਠ ਕੇ ਉਹ ਆਨੰਦ ਲੈਂਦੇ ਆ।
ਆਨੰਦ ਲੈਂਦੇ ਜੀ।
ਇਹ ਕਹਿੰਦੇ ਹੁੰਦੇ ਸੀ ਕਾਂਗਰਸੀ ਤੇ ਆਮ ਆਦਮੀ ਪਾਰਟੀ ਵਾਲੇ ਘੜੁੱਕਾ, ਇਹ ਘੜੁੱਕਾ ਲਿਆ ਤਾ ਸੁਖਬੀਰ ਨੇ। ਤੇ ਬੜਾ ਇਹਨਾਂ ਨੇ ਮਖੌਲ ਉਡਾਇਆ। ਖਾਸ ਕਰਕੇ ਇਹਨਾਂ ਦਾ ਸਭ ਤੋਂ ਵੱਡਾ ਭੰਡ ਸੀ ਕਾਂਗਰਸੀਆਂ ਦਾ ਉਹ ਨਵਜੋਤ ਸਿੰਘ ਸਿੱਧੂ।
ਨਵਜੋਤ ਸਿੱਧੂ।
ਤੇ ਦੂਜਾ ਭੰਡ ਆਹ ਆ ਗਿਆ ਆਮ ਆਦਮੀ ਪਾਰਟੀ ਵਾਲਾ। ਜੀ। ਇਹਨਾਂ ਬੰਦਿਆਂ ਨੇ ਹੀ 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 ਹਾ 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 ਤੋਂ ਸਿਵਾ ਕੁਝ ਨਹੀਂ ਕੀਤਾ ਪੰਜਾਬ 'ਚ।
ਜੀ, ਜੀ।
ਉਸ ਚੀਜ਼ ਦਾ ਇਹਨਾਂ ਨੇ ਮਖੌਲ ਉਡਾਇਆ। ਉਹ ਤੁਹਾਡੀ ਗੱਲ ਬਿਲਕੁਲ ਸਹੀ ਹੈ ਕਿ ਅੱਜ ਉਹ ਹੜ੍ਹਾਂ ਦੀ ਸਥਿਤੀ ਦੇ ਵਿੱਚ ਉਸ ਬੱਸ ਨੂੰ ਲੋਕ ਸੋਸ਼ਲ ਮੀਡੀਆ ਤੇ ਯਾਦ ਕਰ ਰਹੇ ਆ।
ਯਾਦ ਕਰ ਰਹੇ ਜੀ।
ਜਿਹੜੇ ਆਹ ਬਾਹਲੀਆਂ ਗੱਲਾਂ ਕਰਨ ਵਾਲੇ ਸੀ, ਇਹਨਾਂ ਕੋਲੋਂ ਬੇੜੀਆਂ ਤੱਕ ਨਹੀਂ ਮੁਹੱਈਆ ਹੋਈਆਂ।
ਹੋਈਆਂ ਜੀ।
ਲੋਕ ਤਰਸਦੇ ਪਏ ਆ। ਤੇ ਅੱਜ ਲੋਕ ਇਹ ਗੱਲ ਕਹਿੰਦੇ ਆ ਕਿ ਜੇ ਉਹ ਪਾਣੀ ਵਾਲੀ ਬੱਸ ਚੱਲਦੀ ਹੁੰਦੀ, ਇੱਕ ਤਾਂ ਟੂਰਿਜ਼ਮ ਨੂੰ ਹੋਰ ਬੜ੍ਹਾਵਾ ਮਿਲਣਾ ਸੀ।
ਬੜ੍ਹਾਵਾ, ਜੀ।
ਜਿਹੜਾ ਸਾਡਾ ਹਰੀਕੇ ਝੀਲ ਬਣਨੀ ਸੀ, ਬੜੀ ਵੱਡੀ ਇੱਥੇ ਗੱਲ ਹੋ ਜਾਣੀ ਸੀ। ਦੂਜੇ ਨੰਬਰ ਤੇ ਜਿੰਨਾ ਸਾਡਾ ਦਰਿਆਈ ਏਰੀਆ ਹੈ, ਉਹਦੇ ਨਾਲ ਅਸੀਂ ਬੜੇ ਆਰਾਮ ਦੇ ਨਾਲ ਲੋਕਾਂ ਨੂੰ ਘਰਾਂ ਚੋਂ ਬਾਹਰ ਕੱਢ ਕੇ ਲਿਆ ਸਕਦੇ ਸੀ।
ਬਿਲਕੁਲ।
ਜਿਹੜਾ ਕਿ ਅੱਜ ਇੱਕ ਬੇੜੀ ਦਾ ਪ੍ਰਬੰਧ ਵੀ ਇਸ ਸਰਕਾਰ ਕੋਲੋਂ ਨਹੀਂ ਹੋ ਸਕਿਆ, ਤੇ ਜਿਹੜਾ ਉਹ ਕਾਂਗਰਸੀਆਂ ਦਾ ਕੋਲ ਸੀ ਹਾ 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 ਕਰਨ ਵਾਲਾ ਸਿੱਧੂ, ਉਹ ਤਾਂ ਲੱਭਾ ਹੀ ਨਹੀਂ ਨਾ ਕਿਤੇ, ਗਿਆ ਕਿਹੜੇ ਪਾਸੇ।
ਜੀ, ਜੀ।
ਉਹ ਤਾਂ ਹੜ੍ਹਾਂ ਦੇ ਦਿਨਾਂ 'ਚ ਵੇਖੋ ਕਿਤੇ ਦਿਸਦਾ ਹੀ ਨਹੀਂ।
ਬਿਲਕੁਲ।
ਇਸ ਕਰਕੇ ਤੁਹਾਡੀ ਗੱਲ ਬਿਲਕੁਲ ਸਹੀ ਹੈ ਕਿ ਉਹ ਜਿਹੜੇ ਮਖੌਲ ਉਡਾਉਣ ਵਾਲੇ ਲੋਕਾਂ ਨੂੰ, ਅੱਜ ਮੈਂ ਇੱਕ ਪੱਤਰਕਾਰ ਵੀਰ ਨੇ ਲੇਖ ਬੜਾ ਸੋਹਣਾ ਲਿਖਿਆ ਸੀ ਫੋਟੋ ਪਾ ਕੇ, ਮੈਂ ਉਹਦੀ ਗੱਲ ਵੀ ਵੇਖ ਰਿਹਾ ਸੀ ਜੀ ਕਿ ਕਿਤੇ ਨਾ ਕਿਤੇ ਜਿਹੜੇ ਚੀਜ਼ਾਂ ਬਣਦੀਆਂ ਨੇ ਨਾ, ਉਹਦਾ ਕੋਈ ਨੁਕਸਾਨ ਨਹੀਂ ਹੁੰਦਾ, ਉਹਦਾ ਫਾਇਦਾ ਵੀ ਹੁੰਦਾ।
ਹੁੰਦਾ ਜੀ।
ਤੇ ਜਿਹੜੇ ਮਖੌਲ ਉਡਾਉਣ ਵਾਲੇ, ਉਹਨਾਂ ਨੂੰ ਕੀ ਮਿਲਿਆ? ਕਿਉਂਕਿ ਉਹ ਅੱਜ ਜਿਹੜੀ ਉਹ ਬੱਸ ਹੈ, ਉਹਨਾਂ ਨੇ ਖੁੱਡੇ ਲਾਈਨ ਲਾਤੀ ਸਰਕਾਰਾਂ ਨੇ, ਤੇ ਉਹਦੇ 'ਚ ਮੇਰੇ ਖਿਆਲ ਤਾਂ ਕਹਿੰਦੇ ਵੀ ਬਹੁਤ ਮਾੜੇ ਹਾਲਾਤ ਨੇ ਉਹਦੇ।
ਜੀ।
ਹਾਂਜੀ, ਤੇ ਜੇ ਅੱਜ ਚੱਲਦੀ ਹੁੰਦੀ ਤੇ ਤੁਸੀਂ ਆਪ ਵੇਖ ਲਓ ਕਿੰਨਾ ਵੱਡਾ ਫਾਇਦਾ ਹੋਣਾ ਸੀ।
ਵਿਰਕ ਸਾਹਿਬ, ਗੱਲ ਇਹ ਹੈ, ਦੇਖੋ ਜਿਸ ਤਰ੍ਹਾਂ ਲੋਕ ਡੁੱਬ ਰਹੇ ਆ, ਜਿੰਨਾ ਤੱਕਰ ਕਿਸ਼ਤੀਆਂ ਦਾ ਸਰਕਾਰ ਕੋਲ ਪੂਰਾ ਅਰੇਂਜਮੈਂਟ ਨਹੀਂ ਹੈਗਾ, ਜੇ ਅੱਜ ਉਹ ਬੱਸ ਚੱਲਦੀ ਹੁੰਦੀ ਜਾਂ ਉਹਦੇ ਨਾਲ ਦੀਆਂ ਕੋਈ 10-15 ਚੱਲਦੀਆਂ ਹੁੰਦੀਆਂ ਤੇ ਫਿਰੋਜ਼ਪੁਰ ਜਿਹੜਾ ਸਰਹੱਦੀ ਏਰੀਆ ਹੈ, ਜਿਹੜੇ ਲੋਕ ਵਿਚਾਰੇ ਦੂਰ ਦੁਰਾਡੇ ਫਸੇ ਆ, ਸਾਰਿਆਂ ਵਾਸਤੇ ਬਹੁਤ ਲਾਹੇਵੰਦ ਸੀ।
ਕੀ ਪਰਲਾ ਦੁਆਬਾ ਹੈ ਜੀ, ਬਹੁਤ ਵੱਡੀ ਲਾਹੇਵੰਦ ਸੀ, ਬੜੀ ਵੱਡੀ ਗੱਲ ਸੀ ਜੀ। ਅੱਜ ਮੁੱਖ ਮੰਤਰੀ ਕਹਿੰਦਾ ਮੈਂ ਜਹਾਜ਼ ਦੇ ਉੱਤੇ ਰਾਹਤ ਵੰਡਦਾ ਫਿਰਦਾ। ਜਹਾਜ਼ ਦੀ ਸਾਨੂੰ ਲੋੜ ਹੀ ਨਹੀਂ ਸੀ, ਤੇਰੇ ਜਹਾਜ਼ ਦੀ ਨਾ ਰਾਹਤਾਂ ਵੰਡਣ ਦੀ ਕੋਈ ਲੋੜ ਸੀ, ਸੰਗਤ ਨੇ ਆਪਣੇ ਆਪ ਹੀ ਬਾਹਰ ਆ ਜਾਣਾ ਸੀ। ਬੜੀ ਵੱਡੀ ਗੱਲ ਸੀ ਉਹ ਬੱਸ ਦੇ ਵਿੱਚ। ਦੂਜੇ ਨੰਬਰ ਤੇ ਸੰਧੂ ਸਾਹਿਬ, ਇਹ ਮੈਂ ਪਹਿਲਾਂ ਜਿਹੜਾ ਅਖਾਣ ਬੋਲ ਕੇ ਹਟਿਆ ਨਾ ਵੀ ਇਹ ਗੱਲੀਂ ਬਾਤੀਂ ਵੱਡੀਆਂ ਨੇ ਦੋਵੇਂ ਪਾਰਟੀਆਂ, ਕੰਮ ਨਹੀਂ ਨਾ ਕਰਨਾ ਕੋਈ ਵੀ।
ਜੀ, ਜੀ।
ਜੇ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਕਹਿ ਤਾ ਨਾ ਵੀ ਇੱਥੇ ਇਹੋ ਜਿਹੀਆਂ ਸੜਕਾਂ ਬਣਾਵਾਂਗੇ ਜਿਹਦੇ ਤੇ ਬੰਬ ਸੁੱਟੋਗੇ, ਬੰਬ ਵੀ ਨਹੀਂ ਚੱਲੇਗਾ, ਇਹਨਾਂ ਨੇ ਉਦੋਂ ਵੀ ਮਖੌਲ ਉਡਾਇਆ ਵੀ ਸੜਕ ਕਿਹੋ ਜਿਹੀ ਬਣਦੀ ਤੇ ਬੰਬ ਸੁੱਟਿਆ ਟੁੱਟੇਗੀ ਨਾ, ਇਹ ਕਿਵੇਂ ਹੋਵੇਗਾ? ਉਹ ਬਣੀਆਂ ਨਾ।
ਕਰਕੇ ਵਿਖਾਇਆ ਜੀ।
ਕਰਕੇ ਵਿਖਾਇਆ ਉਹਨੇ। ਜੀ, ਤੇ ਹੁਣ ਵੀ ਉਹ ਜਿਹੜੀ ਗੱਲ ਕਹਿੰਦਾ ਪਿਆ, ਉਹਨੇ ਕਰਕੇ ਵਿਖਾਉਣੀ ਜੇ।
ਜੀ, ਬਿਲਕੁਲ।
ਜਿਹੜੀ ਗੱਲ ਵੀ ਅਕਾਲੀ ਦਲ ਦੀ ਸਰਕਾਰ ਨੇ ਕਹੀ, ਜੇ ਕਿਹਾ ਸੀ ਕਿਸਾਨਾਂ ਦੇ ਬਿੱਲ ਮਾਫ ਹੋਣਗੇ ਜੀ, ਤੇ ਹੁਣ ਤੱਕ ਕਿਸੇ ਦੀ ਜੁਰਤ ਨਹੀਂ ਪਈ ਬਿੱਲ ਲਾਉਣ ਦੀ, ਉਹ ਮਾਫ ਨੇ। ਜੇ ਬਿਜਲੀ ਨੂੰ ਪਾਵਰ ਸਰਪਲਸ ਬਣਾਉਣ ਦਾ ਸੂਬਾ ਐਲਾਨ ਕੀਤਾ ਸੀ ਤੇ ਬਣਾ ਕੇ ਵਿਖਾਇਆ। ਜੇ ਲੋਕਾਂ ਨੂੰ ਕਿਹਾ ਵੀ ਆਟਾ ਦਾਲ ਦੀ ਸਕੀਮ ਤੁਹਾਨੂੰ ਦਿਆਂਗੇ, ਇਹ ਮਖੌਲ ਕਰਦੇ ਹੁੰਦੇ ਸੀ ਕਾਂਗਰਸੀ ਤੇ ਆਮ ਆਦਮੀ ਪਾਰਟੀ ਵਾਲੇ, ਤੇ ਜਿੰਨਾ ਚਿਰ ਸਰਕਾਰ ਰਹੀ ਹੈ 2007 ਤੋਂ ਲੈ ਕੇ 17 ਤੱਕ, ਉਹ ਸਕੀਮ ਇਨ ਬਿਨ ਚਲਾ ਕੇ ਤੇ ਲੋਕਾਂ ਦੇ ਘਰ ਖੁੱਲ੍ਹਾ ਰਾਸ਼ਨ ਭੇਜਿਆ।
ਜੀ।
35-35, 40-40 ਕਿਲੋ ਇੱਕ ਇੱਕ ਜੀਅ ਦਾ ਰਾਸ਼ਨ ਗਿਆ, ਜੀ, ਕਣਕ ਗਈ ਆ। ਬਿਲਕੁਲ। ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ। ਇਹਨਾਂ ਨੇ ਕੀਤਾ ਕੀ? ਆਮ ਆਦਮੀ ਵਾਲਿਆਂ ਨੇ ਜਮਾਂ ਹੀ ਸਕੀਮ ਰੋਲ ਕੇ ਰੱਖਤੀ। ਜੇ ਸਰਕਾਰ ਨੇ ਕਿਹਾ ਸੀ ਅਸੀਂ ਸ਼ਗਨ ਸਕੀਮ ਦਿਆਂਗੇ ਜੀ, ਤੇ ਦਿੱਤੀ।
ਦਿੱਤੀ ਹੈ।
ਘਰ ਘਰ ਸ਼ਗਨ ਪਹੁੰਚਿਆ। ਜੇ ਵਿਧਵਾ, ਬੁਢਾਪਾ ਪੈਨਸ਼ਨਾਂ ਸਾਰੀਆਂ ਅਕਾਲੀ ਦਲ ਦੀ ਦੇਣ ਸਨ। ਜਿੱਦਾਂ ਯਾਰ ਢਾਂਚਾ ਖੜ੍ਹਾ ਹੈ, ਗੱਲ ਸਿਰਫ ਇੱਥੇ ਆ ਕੇ ਮੁੱਕਦੀ ਹੈ ਵੀ ਜੋ ਅਕਾਲੀਆਂ ਨੇ ਕਿਹਾ ਉਹਨਾਂ ਨੇ ਕਰਕੇ ਵਿਖਾਇਆ, ਤੇ ਜੋ ਅਗਾਂਹ ਕਹਿੰਦੇ ਪਏ ਨੇ ਉਹ ਕਰਕੇ ਵਿਖਾਉਣ।
ਵਿਰਕ ਸਾਹਿਬ, ਤੁਸੀਂ ਇੱਕ ਵੀਡੀਓ ਦੇਖੀ ਹੋਣੀ ਆ, ਉਹ ਜਿਹੜਾ ਹੈਲੀਕਾਪਟਰ ਉਹਦੀ ਬੜੀ ਵਾਇਰਲ ਹੋ ਰਹੀ ਹੈ ਕਿ 10-12 ਮੱਝਾਂ ਨੇ, ਉਹ ਮੱਝਾਂ ਦੇ ਨਾਲ ਹੈਲੀਕਾਪਟਰ ਲੈ ਕੇ ਤੇ ਉੱਥੇ ਨਾਲ ਲਾ ਕੇ ਤੇ ਉਹ ਵੀਡੀਓ ਇਹਨਾਂ ਨੇ ਬਣਾਈ ਹੋਈ। ਕੀ ਇਹ ਮੱਝਾਂ ਲੱਦ ਕੇ, ਬੰਦੇ ਤਾਂ ਇਹ ਬਾਹਰ ਕੱਢ ਨਹੀਂ ਸਕੇ, ਤੇ ਕੀ ਇਹ ਮੱਝਾਂ ਲੱਦ ਕੇ ਬਾਹਰ ਕੱਢਣ ਵਾਸਤੇ?
ਦਰਅਸਲ ਲੋਕਾਂ ਨੇ ਇਹਨਾਂ ਦਾ ਮਖੌਲ ਉਡਾਇਆ ਜੀ।
ਜੀ।
ਲੋਕੀ ਆਂਹਦੇ ਵੀ ਰਾਸ਼ਨ ਤਾਂ ਤੁਹਾਡੇ ਕੋਲ ਦਿੱਤਾ ਨਹੀਂ ਗਿਆ ਜਿਹਦੇ ਕਰਕੇ ਹੈਲੀਕਾਪਟਰ ਛੱਡ ਕੇ ਉਹ ਡਰਾਮਾ ਕਰਦਾ ਸੀ।
ਜੀ। ਜੀ, ਜੀ।
ਚਲੋ ਮੱਝਾਂ ਹੀ ਲੱਦ ਕੇ ਲੈ ਜਾਓ ਕੋਈ ਨਾ ਕੋਈ ਤਾਂ ਕਰੋ ਇਹਦੇ ਵਿੱਚ ਵੀ ਰਾਸ਼ਨ ਤਾਂ ਲੱਭਾ ਨਹੀਂ ਲੋਕਾਂ ਨੂੰ।
ਜੀ। ਕਰੋ। ਜੀ।
ਰਾਸ਼ਨ ਤਾਂ ਪਤਾ ਨਹੀਂ ਕਿੰਨੇ ਕੋਲ ਵੇਖਿਆ ਤੁਸੀਂ ਆਟੋ ਦੇ ਪੈਕਟ ਲੱਦ ਕੇ ਲਿਆਉਂਦੇ ਪਏ ਨੇ। ਕਿੱਡੀ ਸ਼ਰਮ ਵਾਲੀ ਗੱਲ ਹੈ।
ਕਿੱਡਾ ਵੱਡਾ ਏਰੀਆ ਹੈ ਤੇ ਇੱਕ ਆਟੋ ਨਾਲ ਉਹ ਕਿੰਨੇ ਘਰਾਂ ਨੂੰ ਪੂਰਾ ਆਇਆ ਹੋਊਗਾ। ਦੇਖੋ ਕਿੱਡੀ ਹਾਸੋਹੀਣੀ ਗੱਲ ਹੈ ਜੀ।
ਮੈਂ ਉਹੀ ਗੱਲ ਕਰਦਾ ਪਿਆ ਵੀ ਰਾਸ਼ਨ ਤਾਂ ਤੁਹਾਡੇ ਕੋਲ ਦਿੱਤਾ ਨਹੀਂ ਗਿਆ। ਉਹ ਕਿਸੇ ਨੇ ਡਰਾਮੇ ਨਾਲ ਕਹਿ ਤਾ ਵੀ ਚੱਲ ਯਾਰ ਮੱਝਾਂ ਹੀ ਲੱਦ ਕੇ ਲੈ ਜਾਓ ਸਾਡੀਆਂ, ਹੋਰ ਨਹੀਂ ਕੁਝ ਵਿਹਲਾ ਕੋ ਲਈ ਫਿਰਦੇ, ਜਿਵੇਂ ਪੈਟਰੋਲ ਜਿਹੜਾ ਫੂਕਦੇ ਫਿਰਦੇ ਜੇ, ਪੰਜਾਬ ਦੇ ਖਜ਼ਾਨੇ ਵਿੱਚੋਂ। ਸੋ ਇਹਨਾਂ ਲੋਕਾਂ ਨੇ ਨਾ ਹੁਣ ਤਾਂ ਇਹ ਜਿਵੇਂ ਆਂਹਦੇ ਹੁੰਦੇ ਨਾ ਵੀ ਸ਼ਰਮ ਨਾਲ ਡੁੱਬ ਕੇ ਮਰ ਜਾਣ।
ਵਿਰਕ ਸਾਹਿਬ, ਜਿਵੇਂ ਇਹਨਾਂ ਦੀ ਭੰਡਾਂ ਦੀ ਸਰਕਾਰ ਸੀ, ਲੋਕਾਂ ਨੇ ਵੀ ਅੱਗੋਂ ਉਹੋ ਹੀ ਲਿਹਾਜ਼ ਦੇ ਵਿੱਚ ਇਹਨਾਂ ਨਾਲ ਵਿਚਰਨਾ ਸ਼ੁਰੂ ਕਰ ਦਿੱਤਾ।
ਜਿਹੜੇ ਤਰੀਕੇ ਦੇ ਨਾਲ ਇਹਨਾਂ ਨੇ ਅਕਾਲੀ ਦਲ ਨੂੰ ਭੰਡਿਆ ਜੀ, ਜਿਹੜੇ ਤਰੀਕੇ ਨਾਲ ਇਹਨਾਂ ਨੇ ਕੰਮ ਕਰਦੇ ਅਕਾਲੀ ਦਲ ਨੂੰ ਰੋਕਿਆ ਜੀ, ਜਿਹੜੇ ਤਰੀਕੇ ਦੇ ਨਾਲ ਇਹਨਾਂ ਨੇ ਸੋਸ਼ਲ ਮੀਡੀਆ ਤੇ ਅਕਾਲੀਆਂ ਦੀ ਜਖਣਾ ਪੱਟੀ ਜੀ, ਮੈਂ ਇਹ ਕਹਿਣਾ ਪਿਆ ਵੀ ਅਕਾਲੀ ਦਲ ਤਾਂ ਫਿਰ ਤੁਰਿਆ ਫਿਰਦਾ, ਮਜ਼ਬੂਤ ਹੈ ਅਕਾਲੀ ਦਲ ਜੀ, ਪਰ ਇਹ ਲੱਭਣੇ ਨਾ ਕਿਤੇ। ਇਹੋ ਜਿਹੇ ਲੋਕਾਂ ਨੇ ਜਿਹੜੀ ਕਵਾਇਦ ਇਹਨਾਂ ਦੇ ਖਿਲਾਫ ਸ਼ੁਰੂ ਕਰਤੀ ਨਾ ਤੁਸੀਂ ਸੰਧੂ ਸਾਹਿਬ ਆਉਂਦੇ ਦਿਨਾਂ 'ਚ ਵੇਖਿਓ ਪਟਾਕੇ ਪੈਂਦੇ ਕਿਵੇਂ।
ਜੀ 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 ਜੀ।
ਹਾਂ,
ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।